ਸਰਕਾਰ ਹੈ ਜਾਂ ਉਹਨਾਂ ਦੀ ਕੋਲੀਸ਼ਨ ਦੀ ਸਰਕਾਰ ਹੈ। ਕਿਹੜੀ ਸਟੇਟ ਹੈ ਜਿੱਥੇ BJP ਦੇ ਬੰਦੇ ਇਸ ਤਰ੍ਹਾਂ ਕੈਂਪ ਲਾ ਕੇ ਕਰਦੇ ਹੁੰਦਾ? ਜਿਹੜੀਆਂ ਇਹ ਸਕੀਮਾਂ ਦੀ ਗੱਲ ਕਰਦੇ ਆ, ਜ਼ਿਆਦਾ ਸਕੀਮਾਂ 60-40 ਆ, ਉਹਦੇ ਚ ਸਟੇਟ ਦਾ 40% ਕਹਿੰਦੇ ਆ। ਮੈਂ ਉਹ ਐਕਚੁਅਲੀ ਇਹ 40% ਦਿੰਦੇ ਆ, ਸਾਡਾ 60% ਬਣਦਾ ਉਹਦੇ 'ਚ। ਤੁਸੀਂ ਇੰਸ਼ੋਰੈਂਸ ਮਤਲਬ ਕਿੰਨੇ ਚੌਥੇ ਹਿੱਸੇ ਨੂੰ ਵੀ ਨਹੀਂ ਦੇ ਰਹੇ ਇਹ, ਮੰਨ ਲਓ ਨਾ, ਉਹਦਾ ਵੀ ਇਹ ਕਿੰਨਾ ਦਿੰਦੇ ਆ? 60% ਕਹਿੰਦੇ ਆ। ਜਿਹੜੀ ਨੈਸ਼ਨਲ ਲੈਵਲ ਦੀ ਪਾਰਟੀ, ਉਹ ਜਿਹੜੀ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿ ਰਹੀ ਆ, ਉਹੀ ਜਿਹੜਾ ਉਸ ਦੇਸ਼ ਦੇ ਕਾਨੂੰਨ ਨੂੰ ਵਾਇਲੇਟ ਕਰ ਦੇਖੋ, ਮੈਨੂੰ ਲੱਗਦਾ ਵੀ ਤੁਹਾਨੂੰ ਹੋ ਗਏ ਹੋਣੇ 25, 30, 40 ਸਾਲ ਹੋ ਗਏ ਤੁਹਾਨੂੰ ਪੱਤਰਕਾਰੀ ਕਰਦਿਆਂ ਨੂੰ।
ਪੰਜਾਬ 'ਚ। ਹੋ ਗਏ ਸਰ। ਜੀ।
ਅੱਜ ਤੱਕ ਕਦੇ ਹੋਇਆ ਵੀ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਉਹ ਕੋਈ ਪੋਲੀਟੀਕਲ ਪਾਰਟੀ ਇੰਪਲੀਮੈਂਟ ਕਰੇ? ਸਰਕਾਰਾਂ ਇੰਪਲੀਮੈਂਟ ਕਰਦੀਆਂ, ਸਟੇਟ ਗਵਰਨਮੈਂਟ ਕਰਦੀਆਂ।
ਬਿਲਕੁਲ ਸਰ।
ਮੈਨੂੰ ਦੱਸ ਦਿਓ ਕਿ ਜਿਹੜੀ BJP ਦੇ ਵਿੱਚ ਘੱਟੋ ਘੱਟ 17 18 ਸਟੇਟਸ ਆ ਜਿੱਥੇ ਜਾਂ ਤਾਂ ਉਹਨਾਂ ਦੀ ਆਪਣੀ ਸਰਕਾਰ ਹੈ ਜਾਂ ਉਹਨਾਂ ਦੀ ਕੋਲੀਸ਼ਨ ਦੀ ਸਰਕਾਰ ਹੈ। ਕਿਹੜੀ ਸਟੇਟ ਹੈ ਜਿੱਥੇ BJP ਦੇ ਬੰਦੇ ਇਸ ਤਰ੍ਹਾਂ ਕੈਂਪ ਲਾ ਕੇ ਕਰਦੇ ਆ? ਇੱਕ ਪਾਸੇ ਸਟੇਟ ਦੇ ਵਿੱਚ ਹੜ੍ਹ ਆਏ ਹੋਏ ਆ ਜੀ, ਡੈਂਗੀ ਦੀ ਪ੍ਰੋਬਲਮ ਚੱਲ ਰਹੀ ਹੈ ਜੀ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੇ ਇਹ ਕੀ ਕਰ ਰਹੇ ਆ?
ਬਿਲਕੁਲ ਸਰ।
ਪਿੱਛੋਂ ਸਾਨਾ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇੱਕ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਪ੍ਰਾਈਵੇਟ ਡਾਟਾ ਲੈ ਰਹੇ ਆ, ਵਿਚ is I think ਮਤਲਬ ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਐਸ ਘੱਟੋ ਘੱਟ ਜਦੋਂ ਪੰਜਾਬ 'ਚ ਹੜ੍ਹ ਆਏ ਹੋਏ ਆ।
ਪੰਜਾਬ ਸਰਕਾਰ ਨੇ ਸਰ ਇੱਕ ਲੈਟਰ ਜਾਰੀ ਕਰਕੇ ਇਹ ਵੀ ਕਿਹਾ ਕਿ ਇਹਨਾਂ ਤੇ ਪਰਚੇ ਦਰਜ ਕੀਤੇ ਜਾਣ।
ਨਹੀਂ, ਪਰਚੇ ਨਹੀਂ, ਉਹਦੇ 'ਚ ਜੇ ਕੋਈ ਜਿਹੜੀ ਵਾਇਲੇਸ਼ਨ ਆਫ ਲਾਅ ਹੈ, ਜੇ ਕਿਸੇ ਦਾ ਤੁਸੀਂ ਪਰਸਨਲ ਡਾਟਾ ਲੈ ਰਹੇ ਹੋ, ਕਿਸੇ ਦਾ ਬੈਂਕ ਅਕਾਊਂਟ ਨੰਬਰ ਲੈ ਰਹੇ ਹੋ, ਵਿਚ is illegal ਮੰਨ ਲਓ ਨਾ, ਜਿਹੜੇ ਕੋਈ ਵੀ ਇਲੀਗਲ ਐਕਟੀਵਿਟੀ ਕਰੇ। ਇਹ ਜਿਹੜੀ ਨੈਸ਼ਨਲ ਲੈਵਲ ਦੀ ਪਾਰਟੀ, ਉਹ ਜਿਹੜੀ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿ ਰਹੀ ਹੈ, ਉਹੀ ਜਿਹੜਾ ਉਸ ਦੇਸ਼ ਦੇ ਕਾਨੂੰਨ ਨੂੰ ਵਾਇਲੇਟ ਕਰਦੀ ਹੈ। ਅੱਜ ਤੱਕ ਜਿਹੜਾ ਹੈਗਾ ਸੈਂਟਰ ਤੇ ਸਟੇਟ ਨੇ ਮਿਲ ਕੇ ਕੰਮ ਕਰਨਾ ਹੁੰਦਾ। ਜਿਹੜੀਆਂ ਇਹ ਸਕੀਮਾਂ ਦੀ ਗੱਲ ਕਰਦੇ ਆ, ਜ਼ਿਆਦਾ ਸਕੀਮਾਂ 60-40 ਆ, ਉਹਦੇ 'ਚ ਸਟੇਟ ਦਾ 40% ਕਹਿੰਦੇ ਆ। ਮੈਂ NHM ਦੀ ਗੱਲ ਕਰਨਾ, ਇਹ ਕਹਿੰਦੇ 40% ਹੈ ਜੀ। ਉਹਦੇ ਵਿੱਚ ਜ਼ਮੀਨ ਸਾਡੀ ਹੈ ਜੀ, ਹਸਪਤਾਲ ਬਣੇ ਹੋਏ ਆ, ਉਹਨਾਂ ਨੇ ਨਹੀਂ ਬਣਾਏ ਹੋਏ ਜੀ, ਹਸਪਤਾਲ ਅਸੀਂ ਬਣਾਏ ਹੋਏ ਆ। ਇਹ 60% ਕਹਿੰਦੇ ਆ ਇਹ, ਠੀਕ ਹੈ ਜੀ। ਉਹ ਐਕਚੁਅਲੀ ਇਹ 40% ਦਿੰਦੇ ਆ, ਸਾਡਾ 60% ਬਣਦਾ ਉਹਦੇ ਵਿੱਚ। ਤੁਸੀਂ ਇੰਸ਼ੋਰੈਂਸ ਦੀ ਗੱਲ ਕਰ ਲਓ, ਇਹ ਸਿਰਫ ਤੇ ਸਿਰਫ ਜਿਹੜੇ 65 ਲੱਖ ਪਰਿਵਾਰਾਂ ਵਿੱਚੋਂ 16 ਲੱਖ ਨੂੰ ਦਿੰਦੇ ਸੀ। ਅਜੇ ਸੀਨੀਅਰ ਸਿਟੀਜ਼ਨ ਤਾਂ ਦੇਣਾ ਹੈ ਨਾ, 22 ਲੱਖ ਕਿਉਂ ਕਹਿੰਦੇ ਹੋ? 16 ਲੱਖ ਪਰਿਵਾਰਾਂ ਨੂੰ ਦਿੰਦੇ ਆ ਜੀ ਇਹ, ਠੀਕ ਹੈ ਜੀ। ਤੇ ਤੁਸੀਂ ਦੇਖ ਲਓ ਵੀ ਮਤਲਬ ਕਿੰਨੇ ਚੌਥੇ ਹਿੱਸੇ ਨੂੰ ਵੀ ਨਹੀਂ ਦੇ ਰਹੇ ਇਹ, ਮੰਨ ਲਓ ਨਾ ਜੀ। ਉਹਦਾ ਵੀ ਇਹ ਕਿੰਨਾ ਦਿੰਦੇ ਆ? 60% ਕਹਿੰਦੇ ਆ। ਸਾਡਾ ਬਣ ਗਿਆ 150 ਕਰੋੜ। ਇਹ ਕਹਿੰਦੇ ਜੀ ਸਾਡੀ ਤਾਂ 1 ਕਰੋੜ 5 ਲੱਖ ਦੀ ਲਿਮਟ ਹੈ ਜੀ, ਮਤਲਬ ਬਾਕੀ 45 ਕਰੋੜ ਅਸੀਂ ਦਿੱਤਾ ਜੀ ਇਹਨਾਂ ਨੂੰ, ਉੱਥੇ ਵੀ 40% ਦਿੰਦੇ ਆ ਜੀ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਭਰਮਾਉਣ ਦੀ ਖਾਤਰ, ਬਹੁਤ ਮਾੜੀ ਗੱਲ ਆ ਜੀ। ਮੈਂ ਇਹ ਡਾਟਾ ਨਾਲ ਗੱਲ ਕਰ ਰਿਹਾ ਵਾਂ ਤੁਹਾਡੇ ਨਾਲ, ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ ਇਹ ਮਤਲਬ ਨਾ।
ਜੀ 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 ਜੀ
ਅੱਛਾ, ਸਾਨੂੰ ਪੇਮੈਂਟ ਨਹੀਂ ਦਿੱਤੀ ਜੀ। ਮੈਂ ਨੱਡਾ ਸਾਹਿਬ ਨੂੰ ਮਿਲ ਕੇ ਦੋ ਤਿੰਨ ਵਾਰੀ, ਹੁਣ ਉਹਨਾਂ ਨੇ ਪੇਮੈਂਟ ਰਿਲੀਜ਼ ਕੀਤੀ ਆ। ਲੋਕਾਂ ਦੀ ਪੇਮੈਂਟ ਰੁਕੀ ਹੋਈ ਸੀ, ਬਦਨਾਮੀ ਪੰਜਾਬ ਸਰਕਾਰ ਦੀ ਹੁੰਦੀ ਆ।
ਜੀ ਜੀ ਜੀ
ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਇਹਨਾਂ ਨੇ ਬੰਦ ਕਰਤਾ ਜੀ। ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਜਿਹਨੇ ਮਿਸਯੂਜ਼ ਕੀਤਾ ਸੀ, ਉਹ ਤਾਂ ਉਹਨਾਂ ਦੇ ਵਿੱਚ ਹੈ ਜੀ। ਉਹ ਜਿੰਨੇ ਵਾਇਲੇਟਰ ਹੈ ਉਹ ਸਾਰੇ BJP 'ਚ ਹੈ ਜੀ, ਜਿੰਨੇ ਡਿਫਾਲਟਰ ਹੈ ਸਾਰੇ BJP 'ਚ ਹੈ। ਉਹ ਸਾਡੀ ਸਰਕਾਰ ਕੰਮ ਕਰਦੀ ਹੈ, ਅਸੀਂ ਪਿੰਡਾਂ ਦੀਆਂ ਸੜਕਾਂ ਬਣਾਉਣੀਆਂ, ਅਸੀਂ ਮੰਡੀਆਂ ਠੀਕ ਕਰਨੀਆਂ, ਇਹ ਸਾਡਾ ਫੰਡ ਰੋਕ ਕੇ ਬੈਠੇ ਹੋਏ ਆ। ਕੀ ਅਥਾਰਟੀ ਹੈ ਜੀ ਇਹਨਾਂ ਨੂੰ?
ਬੀਜੇਪੀ ਇਹ ਵੀ
GST ਦੇ ਵਿੱਚ ਇਹਨਾਂ ਨੇ ਲਿਆ ਕੇ ਜਿਹੜੀ ਸਰਕਾਰ ਦੀ ਆਮਦਨ ਸੀ ਉਹ ਮਤਲਬ ਤੀਜਾ ਹਿੱਸਾ ਘੱਟ ਗਈ, ਉਹ 25, 30, 40% ਘੱਟ ਗਈ ਜੀ। ਉਹ ਇਹਨਾਂ ਨੇ ਤਾਂ ਉਹਨਾਂ ਨੂੰ ਜਿਹੜੀਆਂ ਸਟੇਟ ਗਵਰਨਮੈਂਟ ਸੀ ਉਹਨਾਂ ਨੂੰ ਪੈਰਾਲਾਈਜ਼ ਕਰਤਾ ਜੀ ਇਹਨਾਂ ਨੇ।
ਬੀਜੇਪੀ ਇਹ ਵੀ ਰੌਲਾ ਪਾ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ ਦੇ ਕ੍ਰਿਟੀਕਲ ਕੇਅਰ ਸੈਂਟਰ ਬਣਾਉਣ ਜਾ ਰਹੇ ਨੇ ਸਾਰੇ ਪਾਸੇ।
ਬਣਦੇ ਪਏ ਆ ਜੀ, ਅਸੀਂ ਬਣਾ ਰਹੇ ਹਾਂ, ਕੰਸਟਰਕਸ਼ਨ ਚੱਲਦੀ ਪਈ ਹੈ ਜੀ, ਇੱਥੇ ਵੀ ਬਣਦਾ ਪਿਆ, ਸਾਰੇ ਜ਼ਿਲ੍ਹਿਆਂ 'ਚ ਬਣਦੇ ਪਏ ਆ। ਇਸ ਸਟੇਟ ਗਵਰਨਮੈਂਟ ਲਾਗੂ ਕਰਦੀ ਹੈ, ਅਸੀਂ ਕਰ ਰਹੇ ਹਾਂ ਜੀ ਇਹ।
ਜੀ ਜੀ
ਜਦੋਂ BJP ਦੀ ਅਕਾਲੀਆਂ ਨਾਲ ਸਰਕਾਰ ਸੀ, ਉਦੋਂ ਨਹੀਂ ਬਣਾਏ ਇਹਨਾਂ ਨੇ ਜਿਹੜੇ ਕੰਮ ਸੀ। ਮੈਡੀਕਲ ਕਾਲਜ ਦੇ ਪੈਸੇ ਉਦੋਂ ਦੇ ਪਏ ਆ। ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਨਹੀਂ ਬਣਾਏ। ਅਸੀਂ ਤਾਂ ਹੁਣ ਇਹਨਾਂ ਦੇ ਵਿਗੜੇ ਹੋਏ ਕੰਮ ਸੁਧਾਰ ਰਹੇ ਹਾਂ ਜੀ ਮਤਲਬ।
ਠੀਕ ਸਰ।
ਫਿਰ ਇਹ ਕਹਿੰਦੇ ਸਕੀਮ ਤਾਂ ਪੁਰਾਣੀ ਸੀ ਜੀ, ਇਹਨਾਂ ਨੇ ਕਰਤੀ। ਫਿਰ ਇਹ ਕਹਿੰਦੇ ਆ ਵੀ ਆਹ ਰੰਗ ਰੁੰਗ ਕਰਕੇ ਮੁਹੱਲਾ ਕਲੀਨਿਕ ਖੋਲ੍ਹਤੇ। ਕੋਈ ਛੋਟੀ ਗੱਲ ਹੈ ਜੀ? 70,000 ਬੰਦਾ ਰੋਜ਼ ਦਵਾਈ ਲੈ ਰਿਹਾ। ਟੈਸਟ ਹੋਏ ਸੀ ਅੱਜ ਤੱਕ ਕਦੇ? ਟੈਸਟ ਹੋ ਰਹੇ ਆ ਜੀ।
ਠੀਕ ਸਰ।
ਇਹ ਮਤਲਬ ਸਿਰਫ ਤੇ ਸਿਰਫ ਨੈਗੇਟਿਵ ਕੰਮ ਕਰਦੇ ਆ ਜੀ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਇਹ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਜਾਂ ਤਾਂ ਉਹਨੂੰ ਦੱਸ ਦੇਣ ਵੀ ਸਾਰੇ BJP ਜ਼ਰੂਰ ਸਟੇਟ ਪਾਰਟੀ ਜਾ ਕੇ ਕਰ ਰਹੀ ਹੈ ਜੋ ਕਰ ਰਹੇ ਆ।
ਠੀਕ ਸਰ।
ਅੱਜ ਤੱਕ ਹੋਇਆ ਕਦੇ?
ਠੀਕ ਸਰ।
ਤੁਸੀਂ ਮੈਨੂੰ ਦੱਸ ਦਿਓ ਜੋ ਹੋਇਆ ਤਾਂ।
ਠੀਕ ਹੈ sir, thank you.